ਉਹਨਾਂ ਦੀ ਉੱਥੇ ਫਰਮ ਹੈ ਰਿਟਾਇਰਡ ਆਰਮੀ ਆਫੀਸ਼ੀਅਲਸ ਦੀ। ਉਹਨਾਂ ਨੇ ਮਿਲ ਕੇ ਬਾਜਵਾ ਤੇ ਬਾਕੀ ਡਾਇਰੈਕਟਰ ਸੀਗੇ, ਇਹਨਾਂ ਨਾਲ ਇੱਕ ਪਾਰਟਨਰਸ਼ਿਪ ਇਹ ਕੁਲਦੀਪਕ ਮਿੱਤਲ ਜੀ ਨੇ ਇਹਨਾਂ ਨੇ ਕੀਤਾ ਸੀਗਾ। ਤੇ ਹੋਇਆ ਕੀ ਸੀਗਾ, ਇਹਨਾਂ ਨੇ ਕੁਲਦੀਪਕ ਮਿੱਤਲ ਜੀ ਨੇ, ਉਹਨਾਂ ਦੀ ਉੱਥੇ ਫਰਮ ਹੈ ਰਿਟਾਇਰਡ ਆਰਮੀ ਆਫੀਸ਼ੀਅਲਸ ਦੀ, ਉਹਨਾਂ ਨੇ ਮਿਲ ਕੇ ਬਾਜਵਾ ਤੇ ਬਾਕੀ ਡਾਇਰੈਕਟਰ ਸੀਗੇ, ਇਹਨਾਂ ਨਾਲ ਇੱਕ ਪਾਰਟਨਰਸ਼ਿਪ ਫਰਮ ਸਟਾਰਟ ਕਰਨ ਦਾ ਇੱਕ ਪਾਰਟਨਰਸ਼ਿਪ ਡੀਡ ਤਿਆਰ ਕੀਤੀ ਸੀਗੀ ਦੋ ਹਜ਼ਾਰ ਬਾਰਾਂ ਵਿੱਚ। ਉਹਦੇ ਅਕੋਰਡਿੰਗ ਬਾਜਵਾ ਜੀ ਨੇ ਪੱਚੀ ਏਕੜ ਜ਼ਮੀਨ ਦੇਣੀ ਸੀਗੀ ਤੇ ਸਾਡੇ ਪਟੀਸ਼ਨਰ ਪਾਰਟੀ ਨੇ ਪੈਸੇ ਲਾਣੇ ਸੀਗੇ। ਪੰਦਰਾਂ ਸੌ ਫਲੈਟ ਬਣਨੇ ਸੀਗੇ ਉਸ ਜ਼ਮੀਨ ਤੇ। ਸੈਕਟਰ ਇੱਕ ਸੌ ਚੌਵੀ ਸਨੀ ਇਨਕਲੇਵ ਖਰੜ ਮੋਹਾਲੀ ਦੀ ਜ਼ਮੀਨ ਹੈ, ਉਹਦੇ ਵਿੱਚ ਉੱਥੇ ਇਹ ਸਾਰਾ ਪ੍ਰੋਜੈਕਟ ਚੱਲਣਾ ਸੀਗਾ। ਸਾਡੇ ਕਲਾਇੰਟ ਨੇ ਦੋ ਪੁਆਇੰਟ ਪੰਜ ਕਰੋੜ ਰੁਪਇਆ ਦੋ ਹਜ਼ਾਰ ਬਾਰਾਂ ਵਿੱਚ ਇਹਨੂੰ ਦਿੱਤਾ ਸੀਗਾ ਕਿ ਵੀ ਇਹ ਲੈਂਡ ਸਾਨੂੰ ਲੈਂਡ ਦਊਗਾ, ਉਹਦੇ ਉੱਤੇ ਆਪੀ ਹੌਲੀ ਹੌਲੀ ਆਪਾਂ ਕੰਸਟਰਕਸ਼ਨ ਕਰਾਂਗੇ। ਢਾਈ ਕਰੋੜ ਰੁਪਇਆ ਲੈਣ ਤੋਂ ਬਾਅਦ ਹੀ ਬਿਕੇਮ ਡਿਫਾਲਟਰ, ਜੋ ਕਿ ਇਹਦਾ ਨੇਚਰ ਹੈ। Everybody know knows about it ਕਿ ਸਨੀ ਇਨਕਲੇਵ ਵਿੱਚ ਜੋ ਇਹ ਕਰਦਾ ਰਿਹਾ ਹੈ, ਸਾਰੇ ਦੁਨੀਆ ਨੂੰ ਜਗ ਜ਼ਾਹਿਰ ਹੈ, ਸਾਰੇ ਮੋਹਾਲੀ ਨੂੰ ਜਗ ਜ਼ਾਹਿਰ ਹੈ, ਕਿੰਨੇ ਕੇਸ ਇਹਦੇ ਇਹਦੇ ਖਿਲਾਫ ਪੈਂਡਿੰਗ ਹੈ। ਉਹੀ ਇਹ- ਇਹਨੇ ਆਪਣੇ ਰੁਤਬੇ ਮੁਤਾਬਿਕ ਇਹਨੇ ਸਾਡੇ ਸਾਡੇ ਕਲਾਇੰਟ ਨਾਲ ਵੀ ਇਹੀ ਗੱਲ ਕੀਤੀ। ਸਾਡੀ ਜਿਹੜੀ ਜ਼ਮੀਨ ਸੀਗੀ, ਜਿਹੜੀ ਪਾਰਟਨਰਸ਼ਿਪ ਫਰਮ ਦੀ ਜ਼ਮੀਨ ਸੀਗੀ, ਉਹ ਇਹ ਉਹਦੇ ਵਿੱਚ ਇਹਨੇ ਕਿਸੇ ਹੋਰ ਨੂੰ, ਥਰਡ ਪਾਰਟੀ ਨੂੰ ਜ਼ਮੀਨ ਵੇਚਤੀ। As soon as our client knows about came to know about it, ਸਾਡੇ ਕਲਾਇੰਟ ਨੇ ਐਸਐਸਪੀ ਨੂੰ ਕੰਪਲੇਂਟ ਦਿੱਤੀ। ਐਸਐਸਪੀ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ। ਸਾਡੇ ਕੰਪਲੇਂਟ ਨੇ ਫਿਰ ਖਰੜ ਕੋਰਟ 'ਚ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ। ਉਹਦੇ ਵਿੱਚ ਇਹਦੀ ਸਮਨਿੰਗ ਹੋਈ। ਸਟਾਰਟਿੰਗ ਵਿੱਚ ਅਪੀਅਰ ਹੋਇਆ, ਬਾਅਦ 'ਚ ਇਹਨੇ ਅਪੀਅਰ ਹੋਣਾ ਬੰਦ ਕਰਤਿਆ। ਉਹਦੇ ਵਿੱਚ ਬਾਅਦ ਫਿਰ ਜੁਲਾਈ ਦੋ ਹਜ਼ਾਰ ਬਾਈ ਵਿੱਚ ਇਹ ਪੀਓ ਡਿਕਲੇਅਰ ਹੋਇਆ। ਜੁਲਾਈ ਦੋ ਹਜ਼ਾਰ ਬਾਈ ਵਿੱਚ ਪੀਓ ਡਿਕਲੇਅਰ ਹੋਇਆ, ਸੁ- ਖਰੜ ਕੋਰਟ ਨੇ ਖਰੜ ਪੁਲਿਸ ਨੂੰ ਆਰਡਰ ਕੀਤਾ ਵੀ ਇਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਇੱਕ ਸੌ ਚੁਹੱਤਰ ਦੀ। ਹੁਣ ਪੁਲਿਸ ਦੀ ਕ੍ਰਾਈਮ ਤੋਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੀ ਹੈ, ਕਿੰਨੀ ਵਧੀਆ ਇਹਦੇ ਖਿਲਾ- ਇਹਦੇ ਨਾਲ ਹੈਗੀ ਹੈ। ਪੁਲਿਸ ਜਲਦੀ ਛੇਤੀ ਕਾਰਵਾਈ ਕਰਦੀ ਨਹੀਂ ਇਹਦੇ ਖਿਲਾਫ, ਤੇ ਇਸ ਕਰਕੇ ਉਹ ਐਫ ਆਈ ਆਰ ਛੇਤੀ ਦਰਜ ਨਹੀਂ ਹੋਈ। ਇਨ ਦਾ ਮੀਨ ਟਾਈਮ ਇਹ HIGH COURT ਆ ਗਿਆ। ਇਹਨੇ ਉਹਦੀ ਸਟੇ ਲਈ, ਬੇਲ ਲਈ ਇੱਥੋਂ, ਠੀਕ ਹੈ। ਬੇਲ ਲੈ ਕੇ ਥੱਲੇ ਦੁਬਾਰੀ ਇਹਨੇ ਬੇਲ ਬੌਂਡ ਭਰਤੇ, ਦੁਬਾਰੀ ਪੇਸ਼ ਹੋ ਗਿਆ। ਇਹਨੇ HIGH COURT ਤੋਂ ਝੂਠ ਬੋਲ ਕੇ ਬੇਲ ਲਈ ਕਿ ਵੀ ਜੀ ਬ- ਜਿਹੜੇ ਬਾਕੀ ਕੋ ਐਕਿਊਜ਼ ਨੇ ਉਸ ਕ੍ਰਿਮੀਨਲ ਕੰਪਲੇਂਟ ਵਿੱਚ, ਸਾਰੇ ਬਰੀ ਹੋ ਗਏ ਨੇ, ਜੋ ਕਿ ਝੂਠ ਸੀਗਾ। ਕ੍ਰਿਮੀਨਲ ਕੰਪਲੇਂਟ ਹਲੇ ਪੈਂਡਿੰਗ ਸੀਗੀ, ਕੋਈ ਅਕਿਊਜ਼ ਬਰੀ ਨਹੀਂ ਹੋਇਆ ਸੀਗਾ ਉਹਦੇ ਵਿੱਚ, ਠੀਕ ਹੈ। ਇਨ- ਇਹ ਹੋ ਗਿਆ। ਇਹ ਇਨ ਦਾ ਮੀਨ ਟਾਈਮ ਜਦ ਇਹਨੇ ਇੱਥੋਂ HIGH COURT ਤੋਂ ਬੇ- ਬੇਲ ਲੈ ਲਈ, ਸਟੇ ਲੈ ਲਈ, ਉਹਦੇ ਬਾਅਦ ਇੱਕ ਸਾਲ ਬਾਅਦ ਐਫ ਆਈ ਆਰ ਦਰਜ ਹੋਈ ਸੈਪਟੈਂਬਰ ਦੋ ਹਜ਼ਾਰ ਤੇਈ ਵਿੱਚ। ਪੀਓ ਹੋਇਆ ਜੁਲਾਈ ਦੋ ਹਜ਼ਾਰ ਬਾਈ ਵਿੱਚ, ਪੀਓ ਦੀ ਐਫ ਆਈ ਆਰ ਦਰਜ ਹੋਈ ਇੱਕ ਸਾਲ ਬਾਅਦ ਸਤੰਬਰ ਦੋ ਹਜ਼ਾਰ ਤੇਈ ਵਿੱਚ। ਇਹ ਸਾਰੀ ਸ਼ੋਅ ਕਰਦੀ ਹੈ ਪੁਲਿਸ ਦੀ ਕਨਾਈਵੈਂਸ ਦੇ ਨਾਲ। ਉਹਦੇ ਵਿੱਚ ਐਫ ਆਈ ਆਰ ਵਿੱਚ ਉਹ ਸਿਰਫ ਦੋ ਐਕਿਊਜ਼ ਦਾ ਨਾਮ ਲਿਖਿਆ ਗਿਆ, ਸੁਖਵਿੰਦਰ ਤੇ ਬਲਦੇਵ ਸਿੰਘ। ਇਹਦੇ ਬਾਰੇ ਲਿਖਿਆ ਗਿਆ ਕਿ ਵੀ ਜੇ ਇਹਨੇ HIGH COURT ਤੋਂ ਬੇਲ ਲੈ ਲਈ ਹੈ, ਸਟੇ ਲੈ ਲਈ ਹੈ, ਇਸ ਕਰਕੇ ਇਹਨੂੰ ਆਪਾਂ ਐਫ ਆਈ ਆਰ ਵਿੱਚ ਇਨਕਲੂਡ ਨਹੀਂ ਕਰ ਰਹੇ। ਜਿੱਦਾਂ ਹੀ ਸਾਡੇ ਕਲਾਇੰਟ ਨੂੰ ਇਹਦੇ ਬਾਰੇ ਪਤਾ ਲੱਗਿਆ, ਅਸੀਂ HIGH COURT ਵਿੱਚ ਕੈਂਸਲੇਸ਼ਨ ਆਫ ਬੇਲ ਫਾਈਲ ਕੀਤੀ ਤੇ HIGH COURT ਨੂੰ ਅਸੀਂ ਦੱਸਿਆ ਕਿ ਵੀ ਇਹਨੇ ਝੂਠ ਬੋਲ ਕੇ ਬੇਲ ਲਈ ਹੈ, ਕੋਈ ਐਕਿਊਜ਼ ਹਰੇ ਥੱਲਿਓਂ ਬਲੀ ਬਰੀ ਨਹੀਂ ਹੋਏ ਸੀਗੇ। HIGH COURT ਨੇ ਉਹਨੂੰ ਕੰਸੀਡਰ ਕੀਤਾ, ਇਹਦਾ ਜਿਹੜਾ ਬੇਲ ਦਾ ਆਰਡਰ ਸੀਗਾ, ਸਟੇ ਦਾ ਆਰਡਰ ਸੀਗਾ, ਉਹਨੂੰ ਰਿਕਾਲ ਕੀਤਾ ਤੇ ਇਹਨੂੰ ਟਾਈਮ ਦਿੱਤਾ ਕਿ ਵਿਦਇਨ ਪੰਦਰਾਂ ਡੇਜ਼ ਇਹ ਥੱਲੇ ਪੇਸ਼ ਹੋਊਗਾ, ਰੈਗੂਲਰ ਬੇਲ ਵਾਸਤੇ ਅਪਲਾਈ ਕਰੂਗਾ। ਜੇ ਪੰਦਰਾਂ ਪੰਦਰਾਂ ਡੇਜ਼ ਵਾਸਤੇ ਅਪਲਾਈ ਕਰਦਾ ਹੈ ਤਾਂ ਇਹਨੂੰ ਪੁ- ਪੁਲਿਸ ਕੁਝ ਨਹੀਂ ਕਹੂਗੀ। ਆਫਟਰ ਪੰਦਰਾਂ ਡੇਜ਼ ਉਹਦੀ ਇਹ ਆਰਡਰ ਵੀ ਕੈਂਸਲ ਹੋ ਜੂ, ਖਤਮ ਹੋ ਜਾਊਗਾ। ਮਤਲਬ ਜਿਹੜੀ ਇਹਨੂੰ ਪੰਦਰਾਂ ਡੇਜ਼ ਦੀ ਪ੍ਰੋਟੈਕਸ਼ਨ ਦਿੱਤੀ, ਉਹ ਵੀ ਖਤਮ ਹੋ ਜਾਊਗਾ। ਇਹਨੇ ਪੰਦਰਾਂ ਡੇਜ਼ ਵਿੱਚ ਕੋਈ ਬੇਲ ਅਪਲਾਈ ਨਹੀਂ ਕੀਤੀ, ਕਿਸੇ ਕੋਰਟ 'ਚ ਪੇਸ਼ ਨਹੀਂ ਹੋਇਆ, ਉਹ ਜਿਹੜੀ ਪ੍ਰੋਟੈਕਸ਼ਨ ਸੀਗੀ ਪੰਦਰਾਂ ਡੇਜ਼ ਦੀ, ਉਹ ਵੀ ਖਤਮ ਹੋ ਗਈ। ਇਨ ਦਾ ਮੀਨ ਟਾਈਮ ਇਹ ਅਦਰ ਕੇਸਿਸ ਵਿੱਚ ਖਰੜ ਕੋਰਟ ਵਿੱਚ ਪੇਸ਼ ਹੁੰਦਾ ਰਿਹਾ।
ਤੇ ਇਸ ਕਰਕੇ ਫਿਰ ਸਾਡੇ ਕਲਾਇੰਟ ਨੇ ਮੈਨੂੰ ਅਪਰੋਚ ਕੀਤਾ, ਅਸੀਂ HIGH COURT ਵਿੱਚ ਕੇਸ ਫਾਈਲ ਕੀਤਾ ਕਿ ਵੀ ਇੱਕ ਤਾਂ ਪੁਲਿਸ ਤੋਂ ਸਟੇਟਸ ਰਿਪੋਰਟ ਲਿੱਤੀ ਜਾਵੇ ਕਿ ਵੀ ਜਿਹੜੇ ਐਫ ਆਈ ਆਰ ਹੋਈ ਹੈ ਬਾਕੀ ਤਿੰਨਾਂ ਬੰਦਿਆਂ ਖਿਲਾਫ, ਪਲੱਸ ਬਾਜਵਾ ਦੀ ਬੇਲ ਕੈਂਸਲ ਹੋ ਗਈ ਹੈ, ਬਟ ਸਟਿਲ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ, ਅਰੈਸਟ ਕਰਨ ਦੀ ਕੋਈ ਪ੍ਰੋਸੀਡਿੰਗ ਸਟਾਰਟ ਨਹੀਂ ਕੀਤੀ। ਇਹ ਆਪਾਂ HIGH COURT ਵਿੱਚ ਕੇਸ ਫਾਈਲ ਕੀਤਾ ਸੀਗਾ। ਉਹਦੇ ਵਿੱਚ ਆਨਰੇਬਲ ਮਿਸਟਰ ਜਸਟਿਸ ਸੰਦੀਪ ਮੋਦਗਿਲ ਜੀ ਨੇ ਐਸਐਸਪੀ ਮੋਹਾਲੀ ਤੋਂ ਸਟੇਟਸ ਰਿਪੋਰਟ ਮੰਗੀ ਕਿ ਵੀ ਤੁਸੀਂ ਕੀ ਕਾਰਵਾਈ ਕੀਤੀ ਇਹਦੇ ਖਿਲਾਫ, ਤਿੰਨਾਂ ਬੰਦਿਆਂ ਖਿਲਾਫ ਤੇ ਸਪੈਸੀਫਿਕਲੀ ਬਾਜਵਾ ਖਿਲਾਫ। ਉਹਦੇ ਅਕੋਰਡਿੰਗ ਇਹ ਸਾਰੀ ਕਾਰਵਾਈ ਅੱਗੇ ਵਧੀ ਹੈ ਫਿਰ। ਤੇ ਹੁਣ ਦੋ ਤਿੰਨ ਵਾਰੀ ਇਹਨੂੰ ਨੋਟਿਸ ਕੀਤਾ ਗਿਆ, ਇਹਦੇ ਵੱਲੋਂ ਵਕੀਲ ਸਾਹਿਬ ਪੇਸ਼ ਹੋਏ, ਤਿੰਨ ਸੀਨੀਅਰ ਐਡਵੋਕੇਟ ਬਦਲ ਚੁੱਕਿਆ ਹਾਲੇ ਤੱਕ ਤਿੰਨੇ, ਦੋ ਵਾਰੀ ਮਿਸਟਰ ਸਿੱਧੂ ਪੇਸ਼ ਹੋਏ ਨੇ ਸੀਨੀਅਰ ਐਡਵੋਕੇਟ, ਫਿਰ ਮਿਸਟਰ ਘਈ ਪੇਸ਼ ਹੋਏ। ਮਿਸਟਰ ਘਈ ਨੇ ਵੀ ਪੇਸ਼ ਹੋ ਕੇ ਕਿਹਾ ਕਿ ਜੀ ਹਾਂਜੀ, ਅਸੀਂ ਉਹਨੂੰ ਕਵਾਂਗੇ। ਕੱਲ੍ਹ ਕੱਲ੍ਹ ਇਹ ਉਨੱਤੀ ਤਰੀਕ ਨੂੰ ਪੁਲਿਸ ਨੇ, ਸੋਹਾਣਾ ਪੁਲਿਸ ਨੇ ਇਹਨੂੰ ਅਰੈਸਟ ਕੀਤਾ ਤੇ HIGH COURT ਦੇ ਕੋਰਟ ਦੇ ਅਕੋਰਡਿੰਗ ਇਹਨੂੰ ਅੱਜ HIGH COURT ਵਿੱਚ ਪੇਸ਼ ਕੀਤਾ ਤੇ ਜੱਜ ਸਾਹਿਬ ਨੇ ਇਹਨੂੰ ਪੁੱਛਿਆ ਕਿ ਵੀ ਤੇਰੇ ਖਿਲਾਫ ਕੰਟੈਂਪਟ ਦਾ ਨੋਟਿਸ ਇਸ਼ੂ ਹੋਇਆ ਸੀਗਾ, but still you are not appearing, ਔਰ ਉਹਦੇ ਬਾਵਜੂਦ ਤੂੰ ਹਮ ਕੰਟੈਂਪਟ ਇੱਕ ਹੋਰ ਕਰਤੀ ਕਿ ਸੁਪਰੀਮ ਕੋਰਟ ਚਲਾ ਗਿਆ। ਤੇ ਇਹ ਬਾਜਵੇ ਨੇ ਹੱਥ ਜੋੜ ਕੇ ਕੀ ਕਹਿਣਾ ਸੀਗਾ? ਉਹਨੇ ਹੱਥ ਜੋੜ ਕੇ ਮਾਫੀ ਮੰਗ ਰਿਹਾ, that's it, ਕਿ ਜੀ ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ ਜੀ, ਮੈਂ ਕੰਪਰੋਮਾਈਜ਼ ਕਰਨ ਵਾਸਤੇ ਦਿੱਲੀ ਗਿਆ ਹੋਇਆ ਸੀਗਾ, ਕਿ ਜਿੰਨੇ ਮੇਰੇ ਮੈਟਰ ਮੈਂ ਸਾਰੇ ਵਿੱਚ ਕੰਪਰੋਮਾਈਜ਼ ਕਰ ਰਿਹਾ, ਉਹਦੇ ਵਾਸਤੇ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ਇਹਦੇ ਕਰਕੇ ਮੈਂ ਕੋਰਟ 'ਚ ਪੇਸ਼ ਨਹੀਂ ਹੋਇਆ। ਹੁਣ ਜੱਜ ਸਾਹਿਬ ਨੇ ਉਹਨੂੰ ਸਤਾਰਾਂ ਤਰੀਕ, ਸਤਾਰਾਂ ਨਵੰਬਰ ਸੈਪਟੈਂਬਰ ਤੱਕ ਦਾ ਡੇਟ ਦਿੱਤੀ ਹੈ। ਉਹਨੇ ਹੁਣ ਕੰਟ- ਆਪਣਾ ਕੰਟੈਂਪਟ ਨੋਟਿਸ ਦਾ ਰਿਪਲਾਈ ਦੇਣਾ ਹੈ ਤੇ ਆਪਣੇ ਜਿੰਨੇ ਵੀ ਉਹਦੀ ਪ੍ਰਾਪਰਟੀਆਂ ਨੇ, ਐਸੈਟ ਨੇ, ਉਹਦੇ ਉਹਦੇ ਨਾਮ ਤੇ ਪਲੱਸ ਉਹਦੀ ਕੰਪਨੀ ਬਾਜਵਾ ਡਿਵੈਲਪਰ ਲਿਮਟਿਡ ਦੇ ਨਾਮ ਤੇ, ਉਹਦੀ ਸਾਰੀ ਡਿਟੇਲ ਉਹਨੇ HIGH COURT ਵਿੱਚ ਸਬਮਿਟ ਕਰਨੀ ਹੈ by the date of September seventeen of September. Police ਉਹਨੂੰ ਹੁਣ ਉਹਨੂੰ ਲੈ ਗਈ ਹੈ ਮੈਜਿਸਟ੍ਰੇਟ ਕੋਲ ਪੇਸ਼ ਕਰਨ ਵਾਸਤੇ।
ਨੋਟਿਸ ਪਹਿਲਾਂ ਦਿੱਤਾ ਸੀ, ਅਸੀਂ ਅਪੀਅਰ ਹੋ ਰਹੇ ਸੀਗੇ ਥਰੂ ਐਡਵੋਕੇਟ, ਪਰ ਕੋਰਟ ਨੇ ਸਾਨੂੰ ਟਾਈਮ ਦਿੱਤਾ ਕਿ ਪਰਸਨਲੀ ਅਪੀਅਰੈਂਸ ਹੋਵੇ ਬਾਜਵਾ ਸਾਹਿਬ। ਉਹ ਪਿਛਲੀ ਕੁਝ ਕੇਸਾਂ ਕਰਕੇ ਅਸੀਂ ਪੇਸ਼ ਹੋ ਨਹੀਂ ਰਹੇ, ਕਿਉਂਕਿ ਸਾਡੇ ਤੇ ਪਚਵੰਜਾ F I R more pending ਸੀਗੀਆਂ। ਉਹਦੇ ਵਿੱਚ ਉਨੱਤੀ ਐਫ ਆਈ ਆਰ ਦੇ ਵਿੱਚ ਅਸੀਂ ਔਨ ਬੇਲ, ਬਾਕੀ ਕੇਸਾਂ ਦੇ ਵਿੱਚ ਅਸੀਂ ਬੇਲ ਤੇ ਨਹੀਂ ਆ। ਕੁਝ ਕੇਸ ਅਸੀਂ ਸੀਗੇ, ਪੀਓ ਪ੍ਰੋਸੀਡਿੰਗ ਸਾਡੇ ਖਿਲਾਫ ਚੱਲ ਰਹੀ ਸੀਗੀ। ਉਹ ਪੀਓ ਪ੍ਰੋਸੀਡਿੰਗ ਕਰਕੇ ਅਸੀਂ ਕੋਰਟ 'ਚ ਅਪੀਅਰ ਨਹੀਂ ਹੋ ਸਕਦੇ ਸੀ, ਕਿਉਂਕਿ because other ਕੇਸਾਂ 'ਚ ਸਾਡੀ ਅਰੈਸਟ ਨਹੀਂ ਸਟੇ ਹੋਏ ਸੀਗੇ। ਇਸ ਕੇਸ ਦੇ ਵਿੱਚ ਅਸੀਂ ਟਾਈਮ ਮੰਗ ਰਹੇ ਸੀ ਕੋਰਟ ਤੋਂ, ਪਰ ਕੋਰਟ ਨੇ ਸਾਨੂੰ ਲੀਨੀਐਂਟ ਵਿਊ ਨਹੀਂ ਦਿੱਤਾ। ਇਸ ਕਰਕੇ ਬਾਜਵਾ ਸਾਹਿਬ ਨੂੰ ਜਿਹੜਾ ਅਰੈਸਟ ਹੋਣਾ ਪਿਆ।
ਤੁਸੀਂ ਕਿਵੇਂ ਕਹਿ ਸਕਦੇ ਹੋ ਲੀਨੀਐਂਟ, ਕਿਉਂਕਿ ਲਗਾਤਾਰ ਤਿੰਨ ਹੀਅਰਿੰਗ 'ਚ ਪੇਸ਼ ਹੋਣ ਦੀ ਗੱਲ ਕੀਤੀ ਗਈ, ਤਿੰਨ ਸੀਨੀਅਰ ਐਡਵੋਕੇਟ
ਲੀਨੀਐਂਟ ਕਿਉਂਕਿ ਜਿਹੜੀ ਜਿਸ ਪਟੀਸ਼ਨ ਦੇ ਵਿੱਚ ਇਹਨਾਂ ਨੇ ਮੰਗ ਕੀਤੀ ਹੈ, ਉਸ ਪਟੀਸ਼ਨ ਦੇ ਵਿੱਚ ਸਿਰਫ ਉਹਨਾਂ ਨੇ ਜਿਹੜੀ ਅਰੈਸਟ ਹੈਗੀ ਹੈ, ਓਨਲੀ ਇੱਕ ਸੌ ਤਿਹੱਤਰ ਦੀ ਜਿਹੜੀ ਕਾਰਵਾਈ ਹੈ, ਇੱਕ ਸੌ ਚੁਹੱਤਰ ਦੀ ਐਫ ਆਈ ਆਰ ਉਸ ਵਿੱਚ ਮੰਗੀ ਸੀ। ਉਹਦੇ ਵਿੱਚ ਅਸੀਂ ਔਨ ਬੇਲ ਸੀਗੇ ਉਸ ਟਾਈਮ। ਜਿਹੜੀ ਇਸ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਆ, ਇਹ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਪਾਈ ਗਈ ਹੈ, ਉਸ ਟਾਈਮ ਅਸੀਂ ਔਨ ਬੇਲ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਇਸ ਐਫ ਆਈ ਆਰ 'ਚ ਅਸੀਂ ਅਕਿਊਜ਼ਡ ਬਣੇ ਆ, ਗਿਆਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਬਣੇ ਆ। ਆਰਡਰ ਪਾਸ ਹੋਇਆ ਸੱਤ ਜੁਲਾਈ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ। ਇਸ ਕਰਕੇ ਅਸੀਂ ਕਹਿੰਦੇ ਇਸ ਕੇਸ ਦੇ ਵਿੱਚ ਸਾਡੀ ਜਿਹੜੀ ਅਰੈਸਟ ਆ, ਉਹਦੀ ਕੋਈ ਜ਼ਰੂਰਤ ਨਹੀਂ ਸੀਗੀ।
HIGH COURT ਨੇ ਤਾਂ ਕੋਈ ਵੀ ਕੇਸ 'ਚ ਅਰੈਸਟ ਦੀ ਗੱਲ ਨਹੀਂ ਕੀਤੀ, HIGH COURT ਤਾਂ ਸਿਰਫ ਪੇਸ਼ ਹੋਣ ਨੂੰ ਕਹਿ ਰਹੇ ਸੀ।
ਅਦਰ ਕੇਸਾਂ ਪੇਸ਼ ਹੋਣ ਲਈ ਅਸੀਂ ਇਸ ਕਰਕੇ ਪੇਸ਼ ਨਹੀਂ ਹੋ ਰਹੇ ਕਿਉਂਕਿ ਬਾਕੀ ਕੇਸਾਂ ਦੇ ਵਿੱਚ ਅਸੀਂ ਬੇਲ ਤੇ ਨਹੀਂ ਸੀਗੇ। ਅਸੀਂ ਟਾਈਮ ਮੰਗ ਰਹੇ ਸੀ ਕੋਰਟ ਤੋਂ, ਪਰ ਅਸੀਂ ਹੁਣ ਸਰੈਂਡਰ ਕਰਤਾ। ਅੱਗੇ ਅਸੀਂ ਬੇਲ ਅਪਲਾਈ ਕਰਾਂਗੇ ਜਿਹੜੇ ਬਾਕੀ ਪੈਂਡਿੰਗ ਕੇਸ ਆ ਸਾਡੇ।
ਖਿਲਾਫ ਇਹ ਕੁਲਦੀਪਕ ਮਿੱਤਲ ਜੀ ਨੇ, ਇਹਨਾਂ ਨੇ ਕੀਤਾ ਸੀਗਾ।